ਮੁਰਤੋ ਹੋਵੇਗੀ ਸੰਸਾਰ ਦੀ ਵੰਡ ਅਤੇ ਕਦੋਂ ਹੋਵੇਗੀ ਸੰਸਾਰ ਦੀ ਵੰਡ ਕੀ ਭਾਰਤ ਦੇ ਹੋਣਗੇ ਚਾਰ ਟੁਕੜੇ ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖੋ ਹੁਣ ਗੱਲ ਕਰਦੇ ਹਾਂ ਯਾਲਟਾ ਸੰਧੀ ਦੇ ਬਾਰੇ ਗੱਲਬਾਤ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ 4 ਫਰਵਰੀ ਤੋਂ ਲੈ ਕੇ 11 ਫਰਵਰੀ 1945 ਦੌਰਾਨ ਵਿੱਚ ਇੱਕ ਸੰਧੀ ਹੋਈ ਅਸਲਾਮੁਅਲੈਕੁਮ ਜੀ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਅੱਜ ਅਸੀਂ ਗੱਲ ਕਰਾਂਗੇ ਸਾਡੇ ਜਿਹੜੇ ਈਵਰਜ਼ ਨੇ ਜ਼ਿਆਦਾਤਰ ਉਹਨਾਂ ਦੀ ਤਦਾਦ ਜਿਹੜੀ ਹੈ ਉਹ ਸਾਡੀ ਸਿੱਖ ਕਮਿਊਨਿਟੀ ਤੋਂ ਬਿਲੋਂਗ ਰੱਖਦੀ ਹੈ ਜਿਹੜੇ ਮੇਰੀਆਂ ਵੀਡੀਓਜ਼ ਦੇਖਦੀ ਹੈ ਤੇ ਮੇਰੇ ਵਾਸਤੇ ਬਹੁਤ ਜ਼ਰੂਰੀ ਹੈ ਗੱਲ ਕਰਨਾ ਕਿ ਕੁਝ ਲੋਕ ਜਿਹੜੇ ਇਖਲਾਫ ਵੀ ਰੱਖਦੇ ਨੇ ਕਿ ਖਾਲਸਾ ਰਾਜ ਇਹ ਖਾਲਸਾ ਰਾਜ ਦੁਬਾਰਾ ਨਹੀਂ ਆਏਗਾ ਖਾਲਸਾਣ ਕਦੀ ਨਹੀਂ ਬਣੇਗਾ ਲੇਕਿਨ ਸਿੱਖਾਂ ਦਾ ਯਕੀਨ ਹੈ ਬਲੀਵ ਹੈ ਤੇ ਸੋ ਸਾਕੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੀ ਜੇਵੀ ਪ੍ਰੈਡਿਕਸ਼ਨ ਹੈ ਉਹਦੇ ਮੁਤਾਬਕ 2031 ਦੇ ਅੰਦਰ ਜਿਹੜਾ ਉਹ ਖਾਲਸਾ ਰਾਜ ਆਏਗਾ ਲੇਕਿਨ ਅਗਰ ਮੈਂ ਇਹ ਕਹਾਂ ਕਿ ਖਾਲਸੇ ਰਾਜ ਦੀ ਸ਼ੁਰੂਆਤ ਹੋ ਗਈ ਹੈ ਖਾਲਸਾ ਰਾਜ ਸ਼ੁਰੂ ਹੋ ਗਿਆ ਹੈ ਇਹ ਕਹਿਣਾ ਬਿਲਕੁਲ ਵੀ ਗਲਤ ਨਹੀਂ ਹੋਏਗਾ ਇਸ ਦੇ ਮਤਲਕ ਅਜੀ ਦੀ ਵੀਡੀਓ ਹੈ ਵੀਡੀਓ ਹਲ ਵਧਣਿਆ ਵੀਡੀਓ ਹਲ ਵਧਣ ਤੋਂ ਪਹਿਲੇ तमाम ਦੋਸਤਾਂ ਅਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਨੂੰ ਵੀ ਦਬਾ ਆਨ ਆਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਕੀ ਹੈ ਯਾਲਟਾ ਸੰਧੀ ਕਦੋਂ ਅਤੇ ਕਿਹਨਾਂ ਦੇਸ਼ਾਂ ਦੇ ਵਿੱਚ ਹੋਈ ਸੀ ਇਹ ਸੰਧੀ ਖਾਲਿਸਤਾਨ ਦੇ ਬਾਰੇ ਕੀ ਲਿਖਿਆ ਸੀ ਇਸ ਸੰਧੀ ਦੇ ਵਿੱਚ ਇਸ ਸੰਧੀ ਮੁਤਾਬਿਕ ਕਦੋਂ ਬਣੇਗਾ ਖਾਲਿਸਤਾਨ ਮੁਰਤੋ ਹੋਵੇਗੀ ਸੰਸਾਰ ਦੀ ਵੰਡ ਅਤੇ ਕਦੋਂ ਹੋਵੇਗੀ ਸੰਸਾਰ ਦੀ ਵੰਡ ਕੀ ਭਾਰਤ ਦੇ ਹੋਣਗੇ ਚਾਰ ਟੁਕੜੇ ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਹੁਣ ਗੱਲ ਕਰਦੇ ਹਾਂ ਯਾਲਟਾ ਸੰਧੀ ਦੇ ਬਾਰੇ ਗੱਲਬਾਤ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ 4 ਫਰਵਰੀ ਤੋਂ ਲੈ ਕੇ 11 ਫਰਵਰੀ 1945 ਬਿਹਰਾਨ ਵਿੱਚ ਇੱਕ ਸੰਧੀ ਹੋਈ ਸੀ ਜਿਸ ਦਾ ਨਾਮ ਸੀ ਯਾਲਟਾ ਸੰਧੀ ਇਸ ਸੰਧੀ ਵਿੱਚ ਵਿਸ਼ਵ ਦੀਆਂ ਤਿੰਨ ਪ੍ਰਮੁੱਖ ਸ਼ਕਤੀਆਂ ਨੇ ਹਿੱਸਾ ਲਿਆ ਸੀ ਜਿਸ ਵਿੱਚ ਯੂਕੇ ਯੂਐਸਏ ਯੂਐਸਐਸ ਇਸ ਸੰਧੀ ਵਿੱਚ ਇਨ੍ਹਾਂ ਦੇਸ਼ਾਂ ਦੇ ਪ੍ਰੈਜ਼ੀਡੈਂਟ ਸ਼ਾਮਲ ਹੋਏ ਸਨ ਮਿਸਟਰ ਚਰਚਿਲ ਮਿਸਟਰ ਸਟਾਲਿਨ ਮਿਸਟਰ ਰੂਵਲਡ 2007 ਦੇ ਵਿੱਚ ਜਰਮਨੀ ਦੇ ਵਿੱਚ ਇੱਕ ਸਿਕਿਉਰਿਟੀ ਕਾਨਫਰੰਸ ਹੋਈ ਸੀ ਜਿਸ ਵਿੱਚ ਪੁਤਿਨ ਨੇ ਆਪਣੀ ਗੱਲ ਰੱਖੀ ਹੈ ਕਿ ਜੋ ਯਾਲਟਾ 1 ਸੰਧੀ 1945 ਦੇ ਵਿੱਚ ਹੋਈ ਸੀ ਉਸ ਦੇ ਵਿੱਚ ਰੂਸ ਨੂੰ ਉਸ ਦਾ ਬਣਦਾ ਹੱਕ ਨਹੀਂ ਮਿਲਿਆ ਇਸ ਕਾਰਕਿ ਛੇਤੀ ਹੀ ਯਾਲਟਾ 2 ਸੰਧੀ ਕੀਤੀ ਜਾਵੇ ਯਾਲਟਾ ਕਰੀਮੀਆ ਦੇਸ਼ ਦਾ ਇੱਕ ਸ਼ਹਿਰ ਹੈ ਇਸ ਸਮਝੌਤੇ ਤੋਂ ਪਹਿਲਾਂ ਇਹਨਾਂ ਤਿੰਨੋਂ ਦੇਸ਼ਾਂ ਦੇ ਵਿੱਚ ਇੱਕ ਮੀਟਿੰਗ ਤਹਿਰਾਨ ਦੇ ਵਿੱਚ 1943 ਦੇ ਵਿੱਚ ਹੋਈ ਸੀ ਅਮਰੀਕਾ ਵੱਲੋਂ ਇਸ ਸੰਧੀ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਫ੍ਰੈਕਲਿਨ ਰੂਜ਼ਵੈਲਟ ਅਤੇ ਰੂਸ ਵੱਲੋਂ ਰੂਸ ਦੇ ਰਾਸ਼ਟਰਪਤੀ ਜੋਸਫ ਸਟਾਲਿਨ ਅਤੇ ਬ੍ਰਿਟਿਸ਼ ਵੱਲੋਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਵਿਸਟਲ ਚਰਚਿਲ ਇੰਗਲੈਂਡ ਤੋਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸਨ ਇਹ ਤਿੰਨੋਂ ਲੀਡਰ ਪਹਿਲੀ ਵਾਰ ਇੱਕ ਦੂਸਰੇ ਨੂੰ ਮਿਲੇ ਸਨ ਇਸ ਤੋਂ ਪਹਿਲਾਂ ਉਹ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ ਸਨ ਤਹਿਰਾਨ ਦੀ ਇਸ ਮੀਟਿੰਗ ਵਿੱਚ ਕਾਫੀ ਸਿੱਖ ਸ਼ਾਮਲ ਹੋਏ ਸਨ ਇੱਥੇ ਹੀ ਤੈਅ ਕੀਤਾ ਗਿਆ ਸੀ ਕਿ ਸਾਨੂੰ ਯਾਲਟਾ ਦੇਸ਼ ਵਿੱਚ ਇੱਕ ਕਾਨਫਰੰਸ ਕਰਨੀ ਚਾਹੀਦੀ ਹੈ ਉਸ ਸਮੇਂ ਵਰਲਡ ਵਾਰ 2 ਦਾ ਫੈਸਲਾ ਤਕਰੀਬਨ ਹੋ ਚੁੱਕਾ ਸੀ ਉਸ ਵਿੱਚ ਬ੍ਰਿਟਿਸ਼ ਫੌਜਾਂ ਜਿੱਤ ਰਹੀਆਂ ਸਨ ਜਰਮਨੀ ਹਾਰ ਰਿਹਾ ਸੀ ਇਸ ਜਾਲਟਾ ਕਾਨਫਰੰਸ ਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਕਿ ਕਿਸ ਕੰਟਰੀ ਨੂੰ ਕਿੰਨੀਆਂ ਸਟੇਟਾਂ ਦਿੱਤੀਆਂ ਜਾਣਗੀਆਂ ਉਸ ਕਾਨਫਰੰਸ ਦੇ ਵਿੱਚ ਇੱਕ ਨਵਾਂ ਸੰਸਾਰ 100 ਸਾਲ ਵਾਸਤੇ ਸਿਰਜਣ ਵਾਸਤੇ ਇਹ ਕਾਨਫਰੰਸ ਜਾਲਟਾ ਦੇ ਵਿੱਚ ਹੋਈ ਸੀ ਇਸ ਕਾਨਫਰੰਸ ਦੇ ਵਿੱਚ ਇੱਕ ਸਿੱਖ ਨੂੰ ਵੀ ਸ਼ਾਮਿਲ ਕੀਤਾ ਗਿਆ ਸੀ ਉਸ ਤੋਂ ਬਾਅਦ 1947 ਵਿੱਚ ਜਦੋਂ ਪਾਕਿਸਤਾਨ ਨਵਾਂ ਮੁਲਕ ਬਣਿਆ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਗਿਆ ਕਿ ਸਾਨੂੰ ਦੁੱਖ ਹੈ ਕਿ ਸਿੱਖਾਂ ਦਾ ਕੁਝ ਨਹੀਂ ਬਣ ਸਕਿਆ ਪਰ ਸਿੱਖ ਇਹ ਨਾ ਸੋਚਣ ਕਿ ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਦਾ ਕੁਝ ਨਹੀਂ ਬਣੇਗਾ ਇਸ ਤੋਂ ਇਹ ਪਤਾ ਲੱਗਦਾ ਹੈ ਵਰਲਡ ਲੈਵਲ ਤੇ ਵੀ ਸਿੱਖਾਂ ਦੀ ਭੂਮਿਕਾ ਮਿੱਥੀ ਹੋਈ ਹੈ ਚਾਹੇ ਉਹ 100 ਸਾਲ ਬਾਅਦ ਹੋਵੇ ਉਸ ਮੀਟਿੰਗ ਦੇ ਵਿੱਚ ਯੂਕੇ ਦੇ ਪ੍ਰਾਈਮ ਮਿਨਿਸਟਰ ਸਟਾਲਿੰਗ ਚਰਚਿਲ ਨੂੰ ਸਿੱਖ ਰੈਜੀਮੈਂਟ ਵੱਲੋਂ ਸਰਦਾਰ ਕਿਰਪਾਲ ਸਿੰਘ ਵੱਲੋਂ ਇੱਕ ਨਿਸ਼ਾਨੀ ਭੇਟ ਕੀਤੀ ਗਈ ਸੀ ਅਤੇ ਚਰਚਿਲ ਵੱਲੋਂ ਵੀ ਕਿਰਪਾਲ ਸਿੰਘ ਨੂੰ ਇੱਕ ਕਿਰਚ ਭੇਟ ਕੀਤੀ ਗਈ ਸੀ ਇਸ ਗੱਲ ਤੋਂ ਇਹ ਸਾਬਿਤ ਹੁੰਦਾ ਹੈ ਕਿ ਤਿੰਨੋਂ ਮੁਲਖ ਸਿੱਖਾਂ ਦੀ ਹਿੱਸੇਦਾਰੀ ਚਾਹੁੰਦੇ ਸਨ ਯਾਰਟਾ ਸੰਧੀ ਦੇ ਵਿੱਚ ਇਹ ਤੈਅ ਕੀਤਾ ਜਾਣਾ ਸੀ ਜਾਂ ਤਾਂ ਕਾਰਪੋਰੇਸ਼ਨਾਂ ਬਣਾਈਆਂ ਜਾਣ ਜੇਕਰ ਕਾਰਪੋਰੇਸ਼ਨਾਂ ਸੈਟਅਪ ਨਹੀਂ ਹੁੰਦੀਆਂ ਤਾਂ ਦੇਸ਼ਾਂ ਦੀ ਵੰਡ ਕਰ ਦਿੱਤੀ ਜਾਵੇ ਸਾਨੂੰ ਲੱਗਦਾ ਹੈ 1947 ਦੇ ਵਿੱਚ ਇਕੱਲਾ ਪਾਕਿਸਤਾਨ ਹੀ ਦੇਸ਼ ਬਣਿਆ ਸੀ ਨਹੀਂ ਇਸ ਤੋਂ ਇਲਾਵਾ 58 ਤੋਂ ਵੱਧ ਨਵੇਂ ਦੇਸ਼ ਬਣੇ ਸਨ ਇਸ ਸੰਧੀ ਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਕਿ ਜਵਾਹਰ ਲਾਲ ਨਹਿਰੂ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਤੇ ਭਾਰਤ ਰੂਸ ਦੇ ਨਾਲ ਕੰਮ ਕਰੇਗਾ ਅਤੇ ਪਾਕਿਸਤਾਨ ਅਮਰੀਕਾ ਦੇ ਨਾਲ ਕੰਮ ਕਰੇਗਾ ਇਹ ਸਾਰਾ ਕੁਝ ਯਾਲਟਾ ਕਾਨਫਰੰਸ ਦੇ ਵਿੱਚ ਤੈਅ ਕੀਤਾ ਗਿਆ ਸੀ ਇਸ ਦੇ ਨਾਲ ਹੀ ਇਹ ਵੀ ਤੈਅ ਕੀਤਾ ਗਿਆ ਸੀ ਕਿ ਤਿੰਨੋਂ ਵਿਸ਼ਵ ਤਾਕਤਾਂ ਆਪਸ ਦੇ ਵਿੱਚ ਨਹੀਂ ਲੜਨਗੀਆਂ ਅਤੇ ਬ੍ਰਿਟਿਸ਼ ਕਾਰਪੋਰੇਸ਼ਨ ਭਾਰਤ ਵਿੱਚ ਕੰਮ ਕਰੇਗੀ ਇਸ ਕਾਨਫਰੰਸ ਸਮੇਂ ਸਿੱਖ ਆਗੂ ਨਿਕੰਮੇ ਰਹੇ ਦੁਨੀਆ ਦੇ ਵਿੱਚ ਪੰਜ ਵੱਡੇ ਧਰਮ ਹਨ ਈਸਾਈ Hindu ਮੁਸਲਮਾਨ ਭਿਕਸ਼ੂ ਅਤੇ ਸਿੱਖ ਪਰ ਈਸਾਈਆਂ ਦੇ ਕੋਲ ਆਪਣੇ ਦੇਸ਼ ਹਨ ਮੁਸਲਮਾਨਾਂ ਦੇ ਕੋਲ ਆਪਣੇ ਦੇਸ਼ ਹਨ ਭਿਕਸ਼ੂਆਂ ਦੇ ਕੋਲ ਆਪਣੇ ਦੇਸ਼ ਹਨ ਹਿੰਦੂਆਂ ਦੇ ਕੋਲ ਦੋ ਦੇਸ਼ ਹਨ ਨੇਪਾਲ ਅਤੇ ਭਾਰਤ ਯਹੂਦੀਆਂ ਨੂੰ ਨਵਾਂ ਦੇਸ਼ ਬਣਾ ਕੇ ਦਿੱਤਾ ਗਿਆ ਇਜ਼ਰਾਈਲ ਸਿੱਖਾਂ ਦੀ ਵੀ ਦਾਅਵੇਦਾਰੀ ਬਣਦੀ ਹੈ ਕਿ ਉਹਨਾਂ ਦਾ ਵੀ ਰਾਜ ਹੋਣਾ ਚਾਹੀਦਾ ਸੀ ਸਿੱਖ ਪਹਿਲਾਂ ਦੋ ਵਾਰ ਆਪਣਾ ਰਾਜ ਬਣਾ ਚੁੱਕੇ ਹਨ ਇੱਕ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਦੂਸਰਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪਰ ਇੱਥੇ ਫੇਰ ਸਿੱਖ ਲੀਡਰ ਗਰਦਾਰੀ ਕਰ ਗਏ ਅਸਲ ਵਿੱਚ ਉਹ ਲੀਡਰ ਦੇਖਣ ਨੂੰ ਤਾਂ ਸਰਦਾਰ ਲੱਗਦੇ ਸਨ ਪਰ ਉਹਨਾਂ ਦੇ ਸਾਰੇ ਕਾਰਵਿਹਾਰ ਹਿੰਦੂਆਂ ਵਾਲੇ ਸਨ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਡੋਗਰਿਆ ਨੇ ਖਤਮ ਕੀਤਾ ਸੀ ਸਿੱਖੀ ਦੇ ਪੇਛੇ ਦੇ ਵਿੱਚ ਗਰਦਾਰ ਸਨ ਜੋ ਸਿੱਖ ਉਸ ਸੰਧੀ ਵਿੱਚ ਸ਼ਾਮਲ ਸਨ ਉਹਨਾਂ ਨੂੰ ਵੱਡੇ ਫਾਇਦੇ ਦੀ ਆਸ ਸੀ ਇਸ ਕਰਕੇ ਉਹਨਾਂ ਨੇ ਸਿੱਖਾਂ ਨੂੰ ਵੇਚਿਆ ਉਹ ਦੇਖਣ ਨੂੰ ਤਾਂ ਸਿੱਖ ਲੱਗਦੇ ਸਨ ਪਰ ਚੱਲਦੇ ਹਿੰਦੂਤਵ ਦੇ ਨਾਲ ਸਨ ਇਹ ਸੀ ਯਾਲਟਾ 1 ਪਰ ਹੁਣ ਅਮਰੀਕਾ ਵੱਲੋਂ ਯਾਲਟਾ 2 ਸੰਧੀ ਦੀ ਗੱਲ ਕੀਤੀ ਜਾ ਰਹੀ ਹੈ ਕਿਉਂਕਿ ਇਕੱਲਾ ਅਮਰੀਕਾ ਰੂਸ ਅਤੇ ਚਾਈਨਾ ਦੇ ਨਾਲ ਨਹੀਂ ਲੜ ਸਕਦਾ ਇਸ ਸੰਧੀ ਦੇ ਵਿੱਚ ਸਾਡੇ ਸਿੱਖ ਲੀਡਰ ਇੰਨੇ ਸਮਰਥ ਹਨ ਕਿ ਆਪਣੇ ਰਾਜ ਦੀ ਗੱਲ ਕਰ ਸਕਣ ਜਾਂ ਫਿਰ ਤੋਂ ਸਾਡੇ ਸਿੱਖ ਲੀਡਰਾਂ ਦੀ ਨਿਲੈਕੀ ਦੇ ਕਰਕੇ ਅਸੀਂ ਆਪਣਾ ਰਾਜ ਨਾ ਗਵਾ ਬੈਠੀਏ ਹੁਣ ਸਾਰੀ ਸਿੱਖ ਕੌਮ ਨੂੰ ਅੰਤਰਰਾਸ਼ਟਰੀ ਤੌਰ 'ਤੇ ਸਮਝ ਰੱਖਣੀ ਪਵੇਗੀ ਤਾਂ ਜੋ ਆਉਣ ਵਾਲੇ 20-25 ਸਾਲਾਂ ਵਿੱਚ ਫੇਰ ਤੋਂ ਯਾਲਟਾ ਸੰਧੀ ਹੋਣ ਜਾ ਰਹੀ ਹੈ ਯਾਲਟਾ 1 ਵਿੱਚ ਇਸ ਦਾ ਸਮਾਂ 100 ਸਾਲ ਲਿਖਿਆ ਗਿਆ ਸੀ ਜੋ ਹੁਣ ਪੂਰਾ ਹੋਣ ਵਾਲਾ ਹੈ ਯਾਲਟਾ 2 ਵਿੱਚ ਹੁਣ ਵੱਡੀ ਤਬਦੀਲੀ ਹੋਣ ਜਾ ਰਹੀ ਹੈ ਪਹਿਲਾਂ ਤਿੰਨ ਵੱਡੀਆਂ ਤਾਕਤਾਂ ਸੀ ਪਰ ਹੁਣ ਇਹਨਾਂ ਦੀ ਗਿਣਤੀ 4 ਹੋ ਚੁੱਕੀ ਹੈ ਕਿਉਂਕਿ ਚੀਨ ਵੀ ਹੁਣ ਇੱਕ ਵੱਡੀ ਤਾਕਤ ਬਣ ਚੁੱਕਾ ਹੈ ਯਾਲਟਾ 2 ਸੰਧੀ ਵਿੱਚ ਮੂਰਤੋਂ ਦੇਸ਼ਾਂ ਦੀ ਵੰਡ ਹੋਣੀ ਹੈ ਚਾਈਨਾ ਸਿੰਘ ਬਾਰ ਬਾਰ ਬਿਆਨ ਦੇ ਰਿਹਾ ਹੈ ਕਿ ਸਾਰਾ ਭਾਰਤ ਸਿੱਖਾਂ ਦਾ ਹੈ ਇਸ ਤੋਂ ਇਹ ਸਾਫ ਪਤਾ ਲੱਗ ਰਿਹਾ ਹੈ ਉਹਨਾਂ ਨੂੰ ਪਤਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦਾ ਆਪਣਾ ਦੇਸ਼ ਹੋਵੇਗਾ ਚਾਈਨਾ ਨੇ ਵੀ ਮੋਦੀ ਸਰਕਾਰ ਨੂੰ ਕਿਹਾ ਹੈ ਤਿੱਬਤ ਅਸੀਂ ਖਾਲਸਾ ਰਾਜ ਤੋਂ ਲਿਆ ਹੈ ਉਸੇ ਨੂੰ ਦੇਵਾਂਗੇ ਅਤੇ ਅਮਰੀਕਾ ਨੇ ਵੀ ਸਿੱਖਾਂ ਨੂੰ ਵੱਖਰੇ ਐਥਨਿਕ ਗਰੁੱਪ ਵਜੋਂ ਮਾਨਤਾ ਦੇ ਦਿੱਤੀ ਹੈ ਐਥਨਿਕ ਦਾ ਮਤਲਬ ਹੈ ਵੱਖਰੇ ਲੋਕ ਇਹ ਵੀ ਇੱਕ ਵੱਡਾ ਸੰਕੇਤ ਹੈ ਸਿੱਖ ਰਾਜ ਬਣਾਣ ਦਾ ਯਾਟਾ ਸੰਧੀ ਵਿੱਚ ਇਹ ਵੀ ਤੈਅ ਕੀਤਾ ਗਿਆ ਸੀ ਕਿ ਭਾਰਤ ਨੂੰ ਡਿਵੈਲਪ ਨਹੀਂ ਕੀਤਾ ਜਾਵੇਗਾ 1947 ਵਿੱਚ ਪੰਜਾਬ ਇੱਕ ਅਮੀਰ ਸਟੇਟ ਸੀ 47 ਦੇ ਵਿੱਚ ਜਦੋਂ ਪਾਵਰ ਟਰਾਂਸਫਰ ਕੀਤੀ ਗਈ ਤਾਂ ਉਸ ਵਿੱਚ ਇਹ ਸ਼ਰਤਾਂ ਸਨ ਕਿ ਭਾਰਤ ਆਪਣੀ ਕਮਾਈ ਦਾ ਕੁਝ ਹਿੱਸਾ ਉਹਨਾਂ ਨੂੰ ਦੇਵੇਗਾ ਚਾਹੇ ਉਹ ਉਹਨਾਂ ਤੋਂ ਸਮਾਨ ਖਰੀਦੇਗਾ ਜਿਸ ਦੇ ਨਾਲ ਉਹਨਾਂ ਦੇਸ਼ਾਂ ਨੂੰ ਫਾਇਦਾ ਹੋਵੇਗਾ ਭਾਰਤ ਦੇ ਜਦੋਂ ਵੀ ਕੋਈ ਮੁਸੀਬਤ ਆਈ ਉਸਨੇ ਉਹ ਹਮੇਸ਼ਾ ਪੰਜਾਬ ਦੇ ਉੱਤੇ ਸੁੱਟ ਦਿੱਤੀ ਜਿਵੇਂ ਕਿ 1947 ਵਿੱਚ ਹਥਿਆਰਾਂ ਦਾ ਸਾਰਾ ਖਰਚਾ ਪੰਜਾਬ ਨੇ ਕੀਤਾ ਸੀ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਭਾਰਤ ਇਸੇ ਤਰ੍ਹਾਂ ਕਰ ਸਕਦਾ ਹੈ ਹੁਣ ਸਿੱਖਾਂ ਨੂੰ ਚਾਹੀਦਾ ਹੈ ਉਹ ਮਹਾਰਾਣੀ ਤੋਂ ਆਪਣਾ ਖਾਲਸਾ ਰਾਜ ਮੰਗਣ ਕਿਉਂਕਿ ਉਨ੍ਹਾਂ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਸਮਝੋਤਾ ਕੀਤਾ ਸੀ ਕਿ ਮਹਾਰਾਜਾ ਦਲੀਪ ਸਿੰਘ ਜਦੋਂ ਬਾਲਗ ਹੋਣਗੇ ਤਾਂ ਉਹਨਾਂ ਨੂੰ ਉਹਨਾਂ ਦਾ ਰਾਜ ਵਾਪਸ ਮੋੜ ਦਿੱਤਾ ਜਾਵੇਗਾ ਅੱਜ ਵੀ ਉਹ ਸਮਝੋਤਾ ਉਹਨਾਂ ਦੇ ਕੋਲ ਹੈ ਹੁਣ ਸਿੱਖਾਂ ਨੂੰ ਚਾਹੀਦਾ ਹੈ ਉਹ ਇਸ ਮਸਲੇ ਤੇ ਵਿਚਾਰ ਕਰਨ ਯਾ ਫਿਰ ਸਿੱਖਾਂ ਨੂੰ ਦੂਸਰੀ ਯਾਰਟਾ ਸੰਧੀ ਬਾਰੇ ਤਿਆਰ ਹੋਣਾ ਚਾਹੀਦਾ ਹੈ ਯਾਰਟਾ ਸੰਧੀ ਦਾ ਮਤਲਬ ਹੈ ਕਿਹੜਾ ਦੇਸ਼ ਕਿਹੜੇ ਦੇਸ਼ ਦੇ ਅਧੀਨ ਰਹੇਗਾ ਕੁਝ ਬੁੱਧੀਜੀਵੀਆਂ ਦਾ ਮੰਨਣਾ ਹੈ 2030 ਤੱਕ ਹਾਂਜੀ ਵੀਰੋ ਐਸੀ ਜੀ ਅੱਜ ਦੀ ਵੀਡੀਓ ਅਸੀਂ ਦੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਸ ਤਰ੍ਹਾਂ ਹਕੂਮਤ ਕੀਤੀ ਪੰਜਾਬ ਦੇ ਉੱਤੇ ਸਿੱਖਾਂ ਦਾ ਇੱਕ ਯੋद्धा ਸੀ ਬਹੁਤ ਵੱਡਾ ਯੋद्धा ਬੰਦਾ ਸਿੰਘ ਨੇ ਵੀ ਹਕੂਮਤ ਕੀਤੀ ਲੇਕਿਨ ਕੁਝ ਐਂਜ ਦੇ ਲੋਕ ਹੋ ਜਾਂਦੇ ਨੇ ਜਿਨ੍ਹਾਂ ਨੇ ਗੱਦਾਰੀ ਕੀਤੀ ਤੇ ਦੁਬਾਰਾ ਖਾਲਸਾਤਾਨ ਨਹੀਂ ਬਣਿਆ ਲੇਕਿਨ ਅਸੀਂ ਇਹ ਉਮੀਦ ਕਰਨੇ ਆਂ ਤੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਪ੍ਰੈਡਿਕਸ਼ਨ ਹੈ ਉਹਦੇ ਮੁਤਾਬਕ ਖਾਲਸਾ ਰਾਜ ਜ਼ਰੂਰ ਆਏਗਾ ਤੇ ਗੁਰੂ ਗੋਬਿੰਦ ਸਿੰਘ ਦੀਆਂ ਪ੍ਰੈਡਿਕਸ਼ਨਾਂ ਜਿਹੜੀਆਂ ਨੇ ਉਹ ਬਹੁਤ ਹੱਦ ਤੱਕ ਪੂਰੀਆਂ ਹੁੰਦੀਆਂ ਸੀ ਦੇਖੀਆਂ ਨੇ ਤੇ ਖਾਲਸਾ ਰਾਜ ਰਹਿਣਾ ਇਹ ਬਹੁਤ ਜ਼ਰੂਰੀ ਹੈ ਖਾਲਸਤਾਨ ਬਹੁਤ ਜ਼ਰੂਰੀ ਹੈ ਸਿੱਖ ਕਮਿਊਨਿਟੀ ਦੀ ਬਹੁਤ ਵੱਡੀ ਤਦਾਦ ਹੈ ਓਵਰ ਆਲ ਪੂਰੀ ਦੁਨੀਆ ਦੇ ਅੰਦਰ ਸਿੱਖਾਂ ਦੀ ਬਹੁਤ ਵੱਡੀ ਇੱਕ ਕਮਿਊਨਿਟੀ ਹੈ ਸਿੱਖ ਸਰਦਾਰ ਉਹਨਾਂ ਦੀ ਇਹ ਹੱਕ ਮੰਨਦਾ ਸਿੱਖਾਂ ਦਾ ਉਹਨਾਂ ਨੂੰ ਇੱਕ ਆਪਣਾ ਅਲੱਗ ਮੁਲਕ ਦਿੱਤਾ ਜਾਏ ਖਾਲਸਾਤਨ ਉਹਨਾਂ ਨੂੰ ਦਿੱਤਾ ਜਾਏ ਅਸੀਂ ਇਹ ਯਕੀਨ ਕਰਦੇ ਹਾਂ ਕਿ ਪੰਜਾਬ ਜਿਹੜਾ ਉਹ ਖਾਲਸਾਤਨ ਬਣੇਗਾ ਉਹ ਸਿੱਖਾਂ ਦੇ ਕੋਲ ਹੋਏਗਾ ਤੇ ਸਿੱਖ ਹਕੂਮਤ ਕਰਨਗੇ ਕਿਉਂਕਿ ਸਿੱਖ ਐਸ ਹੈਮ ਬਹੁਤ ਫਰੰਟ ਤੇ ਆ ਕੇ ਦੁਨੀਆ ਦਾ ਮੁਕਾਬਲਾ ਕਰ ਰਹੇ ਨੇ ਜਿੱਥੇ ਕਿਸੇ ਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਖੜ ਜਾਂਦੇ ਨੇ ਜ਼ਰੂਰਤਮੰਦ ਦੀ ਮਦਦ ਕਰ ਰਹੇ ਨੇ ਇਹੋ ਹੀ ਤੇ ਖਾਲਸਾ ਰਾਜ ਹੈ ਇਹੋ ਹੀ ਤੇ ਖਾਲਸਾ ਰਾਜ ਦੀ ਸ਼ੁਰੂਆਤ ਹੈ ਤੇ ਐਸ ਜੀ ਆਈ ਦੀ ਵੀਡੀਓ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ رائے ਵੇ ਬਹੁਤ <Gülüşmeler> ਸ਼ੁਕਰੀਆ <Gülüşmeler>